1922 ਚ ਆਪਾਂ ਗਲਤੀ ਕੀਤੀ ਆ, ਅੱਜ ਵੀ ਸਾਡਾ ਉਹ ਗਲਤੀ ਨਾਲ ਕਿਤੇ ਨਾ ਕਿਤੇ ਸਾਡਾ ਸਿਰ ਨੀਵਾਂ ਹੁੰਦਾ ਪਾਰਟੀ 'ਚ। ਪਰ ਇੱਕ ਗੱਲ ਦੱਸ ਦਿਓ ਮੈਨੂੰ, ਜ਼ਿਲ੍ਹੇ ਗੁਰਦਾਸਪੁਰ ਵਾਲਿਓ, ਸਾਰੇ ਬੈਠੇ ਨੇ ਡੇਰਾ ਬਾਬਾ ਨਾਨਕ ਵਾਲੇ, ਵੀ ਆਪਣੇ ਉਮੀਦਵਾਰ ਜਿੱਤ ਕੇ ਭੇਜੇ ਹੋਣ ਤਾਂ ਸਿਰ ਕਿੰਨੇ ਉੱਚੇ ਨਾਲ ਬੰਦਾ ਫਿਰਦਾ ਹੈ। ਪਰ ਉਹ ਜਿਹੜੀ ਗਲਤੀ 22 ਚ ਕੀਤੀ ਆ, ਇਸ ਵਾਰੀ ਵੀਰੋ ਗਲਤੀ ਨਾ ਕਰੇ। ਕਿ ਡੇਰਾ ਬਾਬਾ ਨਾਨਕ ਦੀ ਇੰਨੀ ਵੱਡੀ ਲੀਡ ਨਾਲ ਜਿਤਾ ਦਿਓ ਕਿ
ਪਹਿਲਾਂ ਤਾਂ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ, ਕਿਉਂਕਿ ਅੱਜ ਦਾ ਪ੍ਰੋਗਰਾਮ ਮੇਰੇ ਸ਼ਡਿਊਲ 'ਚ ਨਹੀਂ ਸੀ, ਪਰ ਮੈਨੂੰ ਰੰਧਾਵਾ ਸਾਹਿਬ ਦਾ ਟੈਲੀਫੋਨ ਆਇਆ, ਕਹਿੰਦੇ ਵੀ ਆਉਣਾ ਪੈਣਾ ਹੈ। ਤੇ ਫਿਰ ਇੱਕ ਮਹਾਂਦਰੇ ਜੇ ਤੋਂ ਵੀ ਉਤਰਾ ਡਰ ਜੇ ਲੱਗਦਾ ਇਹਨਾਂ ਤੋਂ। ਤੇ ਜਦੋਂ ਇਹਨਾਂ ਨੇ ਤੀਜੀ ਵਾਰੀ ਮੈਨੂੰ ਕਿਹਾ ਨਾ, ਮੈਂ ਕਿਹਾ ਮੈਂ ਆ ਜਾਊਂਗਾ ਜੀ। ਸੋ ਮੈਨੂੰ ਮਾਣ ਹੈ, ਤੁਸੀਂ ਪਿਆਰ ਬਖਸ਼ ਰਹੇ ਹੋ। ਮੈਂ ਧੰਨਵਾਦ ਕਰਦਾ ਸਰਪੰਚ ਸਾਹਿਬ ਦਾ ਵੀ, ਜਿਨ੍ਹਾਂ ਨੇ ਮੈਨੂੰ ਤੇ ਇਹਨਾਂ ਨੇ ਮੀਟਿੰਗ ਕਿਹਾ ਸੀ, ਪਰ ਹੁਣ ਵੀ ਮੇਰੇ ਸਾਹਮਣੇ ਘੱਟੋ ਘੱਟ ਦੇ ਤੇ 500-600 ਬੰਦਾ ਤੁਸੀਂ ਬੈਠੇ ਹੋ। ਔਰ ਕਈ ਵਾਰੀ ਘਰਾਂ ਦੇ ਵਿੱਚ ਮੈਂ ਕਹਿ ਸਕਦਾ ਹਾਂ ਵੀ ਧਾਰਾਂ ਵੀ ਕੱਢਣੀਆਂ ਹੁੰਦੀਆਂ ਨੇ, ਪਿੰਡਾਂ ਦੇ ਕੰਮ ਸ਼ਾਮ ਨੂੰ ਹੁੰਦੇ ਨੇ, ਤੇ ਧਾਰਾਂ ਤੋਂ ਬਾਅਦ ਸੌਣ ਲੱਗਿਆ ਕੋਈ ਚਾਹ ਚੂਹ ਦਾ ਵੀ ਇੰਤਜ਼ਾਮ ਹੋਣਾ ਹੁੰਦਾ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਤੁਸੀਂ ਕਾਫੀ ਲੰਮੇ ਸਮੇਂ ਤੋਂ ਬੈਠੇ ਹੋ। ਮੈਂ ਇੱਕੋ ਬੇਨਤੀ ਕਰਨੀ ਚਾਹੁੰਦਾ, ਮੈਂ ਕੰਮ ਕਰਨਾ ਚਾਹੁੰਦਾ। ਅੱਗੇ ਸੰਨੀ ਦਿਓਲ ਨੂੰ ਬਣਾ ਕੇ ਭੇਜਿਆ, ਨਤੀਜਾ ਤੁਹਾਡੇ ਸਾਹਮਣੇ। ਉਹ ਪਾਕਿਸਤਾਨ 'ਚ ਨਲਕਾ ਪੁੱਟ ਹੁੰਦਾ।
ਨਾਂ ਨਾ ਲਓ ਜੀ ਉਹਦਾ।
ਉਹਦਾ ਨਾਂ ਨਾ, ਬੜੀ ਐਲਰਜੀ ਹੈ ਉਹਦੇ ਨਾਲ। ਇਹਦਾ ਜ਼ਖਮਾਂ ਤੇ ਲੂਣ ਪਾਉਣਾ।
ਤੇ ਜੇ ਕਿਤੇ ਉਹਨੂੰ ਬੀਜੇਪੀ ਟਿਕਟ ਦੇ ਦਿੰਦੀ ਫੇਰ?
ਫੇਰ ਉਹਦਾ ਨਲਕਾ ਪੁੱਟ ਦੇਣਾ ਸੀ ਐਰਕਾਂ।
ਹੈਂ?
ਉਹਦਾ ਪੁੱਟ ਦੇਣਾ ਸੀ।
ਫੇਰ ਉਹਦਾ ਨਲਕਾ ਪੁੱਟ ਦੇਣਾ ਸੀ ਐਰਕਾਂ।
ਸੋ ਮੈਂ ਗੱਲ ਇਹੋ ਹੀ ਹੈ, 5 ਸਾਲ ਬੀਜੇਪੀ ਵਾਲੇ ਵੀ ਗਏ, ਉਸ ਤੋਂ ਪਹਿਲਾਂ ਕਾਂਗਰਸ ਨੂੰ ਵੀ ਅਜਮਾ ਕੇ ਵੇਖ ਲਿਆ। ਤੁਸੀਂ ਤਸੱਲੀ ਕੀਤੀ, ਸਾਡੇ ਬਜ਼ੁਰਗ ਬੈਠੇ ਨੇ, 75 ਸਾਲਾਂ ਤੋਂ ਤੁਸੀਂ ਵਿਸ਼ਵਾਸ ਕੀਤਾ। ਜਦੋਂ ਕਾਂਗਰਸ ਚੰਗੇ ਕੰਮ ਨਹੀਂ ਸੀ ਕਰਦੀ, ਫਿਰ ਅਕਾਲੀ ਦਲ ਭਾਜਪਾ ਨੂੰ ਮੌਕਾ ਦੇ ਦਿੰਦੇ ਸੀ। ਆਪਾਂ ਬੰਦੇ ਬਦਲਦੇ ਰਹੇ, ਪਰ ਉਹਨਾਂ ਨੇ ਆਪਣਾ ਆਪ ਨੂੰ ਬਦਲਿਆ, ਉਹਨਾਂ ਨੇ ਲੋਕਾਂ ਨੂੰ ਨਹੀਂ ਬਦਲਿਆ, ਲੋਕਾਂ ਦੇ ਕੰਮਾਂ ਨੂੰ ਨਹੀਂ ਬਦਲਿਆ। ਸਹੀ ਗੱਲ ਹੈ ਕਿ ਗਲਤ?
ਮੈਂ ਤੁਹਾਨੂੰ ਬੇਨਤੀ ਕਰਦਾ, ਇੱਕ ਮੌਕਾ ਤੁਸੀਂ ਦੇਣਾ ਹੈ। ਜੇ ਮੈਂ ਚੰਗੇ ਕੰਮ ਕਰੂੰਗਾ ਤੇ ਅਗਲੀ ਵਾਰੀ ਵੋਟ ਮੰਗਣ ਆਉਂਗਾ, ਨਹੀਂ ਤੇ ਮੈਂ ਵੋਟ ਨਹੀਂ ਮੰਗਦਾ। ਮੈਂ ਇਹੋ ਗੱਲ ਬਟਾਲੇ 'ਚ ਕਹੀ ਸੀ ਲੋਕਾਂ ਨੂੰ, ਇਹੋ ਗੱਲ ਬਟਾਲੇ 'ਚ ਕਹੀ ਸੀ। 2 ਸਾਲ ਹੋਏ ਆ, ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ, ਮੈਂ ਮਾਣ ਨਾਲ ਇੰਨੀ ਗੱਲ ਕਹਿ ਸਕਦਾ, ਜਦੋਂ ਫਸਲਾਂ ਨੂੰ ਪਾਣੀ ਲਾਉਣ ਦੀ ਵਾਰੀ ਸੀ, ਐਤਕੀਂ ਮੋਟਰਾਂ ਬੰਦ ਕਰਨੀਆਂ ਪਈਆਂ, ਬੱਤੀ ਇੰਨੀ ਆਉਂਦੀ। ਸਹੀ ਗੱਲ ਹੈ ਕਿ ਗਲਤ? ਰੰਧਾਵਾ ਸਾਹਿਬ, ਮੈਂ ਆਉਣ ਤੋਂ ਪਹਿਲਾਂ ਕਲਾਨੌਰ ਦਾ ਆਪਣਾ ਅਜੀਜ਼ ਮਿੱਤਰ ਸੀ, ਮੈਂ ਕਿਹਾ ਮੈਨੂੰ ਡਾਟਾ ਸੈਂਡ ਕਰ। ਮੈਂ ਮਾਣ ਨਾਲ ਇੰਨੀ ਗੱਲ ਕਹਿ ਸਕਦਾ, 90% ਲੋਕਾਂ ਦਾ ਬਿੱਲ ਜ਼ੀਰੋ ਆ ਰਿਹਾ ਹੈ। ਜਿਹਨੇ ਸਾਨੂੰ ਵੋਟਾਂ ਨਹੀਂ ਵੀ ਪਾਈਆਂ, ਉਹਦਾ ਵੀ ਜ਼ੀਰੋ ਆ ਰਿਹਾ ਹੈ। ਇਹ ਕਮਾਲ ਦੀ ਗੱਲ ਹੈ ਕਿ ਨਹੀਂ? ਫਿਰ ਮੌਕਾ ਬਣਦਾ ਕਿ ਨਹੀਂ ਬਣਦਾ ਮਾਨ ਸਾਹਿਬ? ਹੁਣ 8000 ਕਰੋੜ ਰੁਪਈਆ ਸਾਡੇ ਟੈਕਸ ਦਾ ਪੈਸਾ ਜਿਹੜਾ ਸੈਂਟਰ ਡੱਕ ਕੇ ਬੈਠੀ ਹੈ। ਪੰਜਾਬ ਤੋਂ ਅੱਗੇ ਸਾਡਾ ਕਿਸਾਨ ਜਾਂਦਾ, ਕਿੱਲ ਠੋਕੇ ਪਏ ਨੇ। ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਇੱਕ ਮੌਕਾ ਦੇ ਦਿਓ, ਟੈਕਸ ਦਾ ਪੈਸਾ ਵੀ ਲੈ ਕੇ ਆਵਾਂਗੇ ਤੇ ਕਿੱਲ ਵੀ ਪੁੱਟਾਂਗੇ, ਮੈਂ ਤੁਹਾਨੂੰ ਦੱਸ। ਸੋ ਬੜਾ ਲੰਮਾ ਅਰਸਾ ਦੇ, ਪਰ ਹੁਣ ਤੁਹਾਨੂੰ ਇੱਕ ਤਸੱਲੀ ਹੋ ਗਈ ਹੈ, ਤਸੱਲੀ। ਹੁਣ ਤਸੱਲੀ ਇਹ ਹੋ ਗਈ ਹੈ, ਹੁਣ ਚੰਮ ਨੂੰ ਵੋਟ ਨਹੀਂ ਪੈਣੀ, ਵੋਟ ਪੈਣੀ ਹੈ ਤੇ ਕੰਮ ਨੂੰ ਵੋਟ ਪੈਣੀ ਹੈ। ਕਹਿੰਦੇ ਨਾ, ਇਹ ਲੋਕਤੰਤਰ ਰਾਜ ਹੈ, ਲੋਕ ਚਾਹਣ ਤੇ ਲੀਡਰ ਅਰਸ਼ ਤੇ ਹੈ, ਲੋਕ ਚਾਹਣ ਤੇ ਲੀਡਰ ਫਰਸ਼ ਤੇ ਹੈ। ਮੈਂ ਬਟਾਲੇ ਬੇਨਤੀ ਕੀਤੀ ਸੀ ਹੱਥ ਬੰਨ੍ਹ ਕੇ, ਮੈਂ ਕਿਹਾ ਇੱਕ ਮੌਕਾ ਦੇ ਦਿਓ। ਉਹਨਾਂ ਬਟਾਲੇ ਵਾਲਿਆਂ ਨੇ, ਰੰਧਾਵਾ ਸਾਹਿਬ, ਮੌਕਾ ਕੀ ਦੇਣਾ, ਮੈਂ ਕਿਹਾ ਇੱਕ ਵਾਰੀ ਝਾੜੂ ਫੇਰ ਦਿਓ। ਉਹਨਾਂ ਕੀ ਤੁਹਾਨੂੰ ਮੈਂ ਦੱਸਾਂ, ਉਹਨਾਂ ਨੁੱਕਰਾਂ 'ਚ ਵੀ ਘੱਟਾ ਨਹੀਂ ਰਹਿਣ ਦਿੱਤਾ, ਨਾਲ ਪੋਚਾ ਵੀ ਫੇਰ ਗਏ। 28,000 ਲੀਡ ਨਾਲ ਜਿਤਾਇਆ।
ਸ਼ੈਰੀ ਕਲਸੀ ਜਿੰਦਾਬਾਦ! ਸ਼ੈਰੀ ਕਲਸੀ ਜਿੰਦਾਬਾਦ!
ਤੁਸੀਂ ਕਹਿੰਦੇ ਹੋ ਡੇਰਾ ਬਾਬਾ ਨਾਨਕ ਵਾਲੇ ਵੀ ਬਰਾਬਰ ਰਹਿਣਗੇ। ਮੈਂ ਇੱਕ ਗੱਲ ਵਾਅਦੇ ਨਾਲ ਕਹਿ ਦਿੰਦਾ, ਹਾਲੇ ਮੈਂ ਦੱਸ ਕੇ ਨਹੀਂ ਆਇਆ, ਇਹ ਤੇ ਇਹਨਾਂ ਨੂੰ ਪਤਾ ਸੀ, ਪਰ ਫਿਰ ਵੀ ਰਾਹ 'ਚ ਚਾਰ ਮੈਨੂੰ ਸਟਾਪ ਕਰਨੇ ਪਏ ਨੇ। ਇੰਨੀ ਸੰਗਤ ਪਿਆਰ ਕਰ ਰਹੀ ਹੈ ਵੀ ਹੁਣ ਮੌਕਾ ਝਾੜੂ ਨੂੰ ਦੇਣਾ ਹੈ। ਔਰ ਮੈਨੂੰ ਪਤਾ ਹੈ ਜੇ ਕਿਤੇ ਮੌਕਾ ਬਣਿਆ, ਮੈਂ ਰਾਤੀ ਸਟੱਡੀ ਕਰ ਰਿਹਾ ਸੀ, ਮੈਂ ਕਿਹੜੇ ਕਿਹੜੇ ਇੱਥੇ ਪਲਾਨ ਕਰਨੇ ਨੇ। ਸਾਡੀ ਕੋਸ਼ਿਸ਼ ਕੀ ਹੈ? ਸਾਡੀ ਕੋਸ਼ਿਸ਼ ਇਹ ਹੈ, ਇੱਥੇ ਰੁਜ਼ਗਾਰ ਲੈ ਕੇ ਆਈਏ। ਜਦੋਂ ਕੰਮ ਵਧੂਗਾ, ਨੈਚੁਰਲੀ ਜ਼ਮੀਨ ਤੁਹਾਡੀ ਵੀ ਤਰੱਕੀ ਹੈ। ਅੱਜ ਤੱਕ ਜਿਨ੍ਹਾਂ ਨੂੰ ਜਿਤਾ ਕੇ ਭੇਜਿਆ, ਉਹ ਵੀ ਨਹੀਂ ਲੱਭੇ ਤੁਹਾਨੂੰ। ਸੋ ਮੈਂ ਤੁਹਾਡੇ ਕੋਲ ਆ, ਤੁਹਾਡੇ ਕੋਲ ਰਹੂੰਗਾ। ਰਾਤ ਨੂੰ ਤੁਸੀਂ ਸਲਾਹ ਕਰਦੇ ਹੋ ਤੇ ਸਵੇਰੇ ਕਈ ਉਤਰਾ ਵੀ, ਰੰਧਾਵਾ ਸਾਹਿਬ, ਸਵੇਰੇ ਮੇਰੇ ਕੋਲ ਕਈ ਉਤਰੇ ਚਾਹ ਚੂਹ ਪੀਣ ਆ ਜਾਂਦੇ ਨੇ। ਸੋ ਮੇਰੇ ਵੱਡੇ ਭਰਾ ਨੇ, ਮੈਨੂੰ ਮਾਣ ਹੈ ਇਹਨਾਂ ਤੇ। ਤੁਹਾਡੇ ਅੱਗੇ ਇਹੋ ਬੇਨਤੀ ਹੈ, ਤਗੜੇ ਹੋ ਕੇ ਇੱਕ ਵਾਰੀ ਝਾੜੂ ਫੇਰ ਦਿਓ ਯਾਰ।
ਫੇਰ ਦਿਆਂਗੇ।
ਹਾਂ।